ਪਰ ਉਪਕਾਰੀ ਹੋਏ। ਦੁਖ ਸਹੈ ਸਿਰ ਆਪਣੇ, ਸੁਖਦਾਈ ਸਭ ਕੋਏ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਆਇਆ ਸਫਲ ਤਾਹੂ ਕੋ ਗਨੀਐ, ਜਾਸ ਰਸਨ ਹਰ ਹਰ ਜਸ ਭਨੀਐ। ਆਏ ਬਸਹਿ ਸਾਧੂ ਕੈ ਸੰਗੇ, ਅਣ ਦਿਨ ਨਾਮ ਧਿਆਵਹਿ ਰੰਗੇ। ਆਵਤ ਸੋ ਜਨ ਨਾਮਹਿ ਰਾਤਾ, ਜਾ ਕੋ ਦਇਆ ਮਇਆ ਬਿਧਾਤਾ। ਏਕੈ ਆਵਨ ਫਿਰ ਜੋਨ ਨ ਆਇਆ, ਨਾਨਕ ਹਰ ਕੈ ਦਰਸ ਸਮਾਇਆ। ਏਕਹਿ ਆਵਨ ਫਿਰ ਜੋਨ ਨ ਆਇਆ, ਨਾਨਕ ਹਰ ਕੈ ਦਰਸ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਬਛਲ ਕਿਰਪਾ ਨਿਧਾਨ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਛਤਰ ਚਵਰ ਤਖਤ ਦੇ ਮਾਲਕ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੇ ਪਵਿੱਤਰ ਚਰਨਾਂ 'ਚ ਬਿਰਾਜਮਾਨ ਗੁਰੂ ਕੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਨੂੰ ਫਿਰ ਇਕਾਗਰ ਕਰ ਲਵੋ। ਬੜਾ ਹੀ ਰਸ ਭਿੰਨਾ ਕੀਰਤਨ ਗੁਰਬਾਣੀ ਦੇ ਪਰਥਾਏ ਆਪ ਜੀ ਸਰਵਣ ਕਰ ਰਹੇ ਸੀ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਆਪਾਂ ਸਾਰੇ ਹੀ ਜਿੰਨੇ ਦੁਨੀਆ ਤੇ ਆਏ ਹਨ, ਆਪਾਂ ਸਾਰਿਆਂ ਨੂੰ ਸਭ ਤੋਂ ਜ਼ਿਆਦਾ ਤੰਗ ਕਰਦੀ ਹੈ ਚਿੰਤਾ। ਔਰ ਮਹਾਰਾਜ ਕਹਿੰਦੇ ਵੀ ਚਿੰਤਤ ਹੀ ਦੀਸੈ ਸਭ ਕੋਏ। ਜਿਹਦੀ ਮਰਜ਼ੀ ਨਬਜ ਫੜ ਕੇ ਦੇਖ ਲਓ, ਹੋਰ ਭਾਵੇਂ ਬਿਮਾਰੀ ਕੋਈ ਹੋਵੇ ਨਾ ਹੋਵੇ, ਚਿੰਤਾ ਦੀ ਬਿਮਾਰੀ ਸਾਨੂੰ ਸਾਰਿਆਂ ਨੂੰ ਲੱਗੀ ਹੋਈ ਹੈ। ਤੇ ਇਹ ਚਿੰਤਾ ਦੀ ਬਿਮਾਰੀ ਕਦੋਂ ਦੂਰ ਹੁੰਦੀ ਹੈ? ਜਦੋਂ ਗੁਰਬਾਣੀ ਸੁਣਦੇ ਹਾਂ, ਕਥਾ ਸੁਣਦੇ ਹਾਂ, ਕੀਰਤਨ ਸੁਣਦੇ ਹਾਂ, ਸਤਸੰਗ 'ਚ ਬਹਿੰਦੇ ਹਾਂ। ਤੇ ਜਿਨ੍ਹਾਂ ਮਹਾਂਪੁਰਸ਼ਾਂ ਦਾ ਅੱਜ ਆਪਾਂ ਦਿਨ ਮਨਾ ਰਹੇ ਹਾਂ, ਸ੍ਰੀ ਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨਾਨਕਸਰ ਸਾਹਿਬ ਵਾਲੇ, ਅੱਜ 98 ਸਾਲ ਹੋ ਚੁੱਕੇ, 2 ਸਾਲ ਹੋਰ 2013 'ਚ ਆਪਾਂ 100 ਸਾਲਾ ਮਨਾਵਾਂਗੇ ਬਾਬਾ ਜੀ ਦਾ। ਅੱਜ ਤੋਂ 98 ਸਾਲ ਪਹਿਲਾਂ 26 ਮਾਰਚ ਸੰਨ 1913 ਦੇ ਵਿੱਚ ਝੋਰੜ ਨਗਰ ਦੇ ਵਿੱਚ ਬਾਬਾ ਜੀ ਦਾ ਅਵਤਾਰ ਹੋਇਆ ਸੀਗਾ। ਜਿਹੜੇ ਮਹਾਂਪੁਰਸ਼ ਹੁੰਦੇ ਆ ਸਾਧ ਸੰਗਤ ਜੀ, ਜੰਮਦੇ ਵੀ ਨਹੀਂ ਤੇ ਮਰਦੇ ਵੀ ਨਹੀਂ, ਇਹ ਗੱਲ ਪੱਕੀ ਜਾਣ ਲਓ। ਮਹਾਰਾਜ ਬਾਣੀ 'ਚ ਕਹਿੰਦੇ ਵੀ ਜਨਮ ਮਰਨ ਦੋਹੂੰ ਮੈਂ ਨਾਹੀ, ਨਾ ਉਹ ਜੰਮਦੇ ਆ ਨਾ ਮਰਦੇ ਆ। ਜਨ ਪਰਉਪਕਾਰੀ ਆਏ, ਭਲਾ ਕਰਨ ਲਈ ਆਉਂਦੇ ਆ। ਕਿਵੇਂ? ਜਿਵੇਂ ਜੇਲ੍ਹ ਦੇ ਵਿੱਚ ਕੈਦੀ ਹੁੰਦੇ ਨਾ, ਉਹ ਤੇ ਆਪਣੀ ਸਜ਼ਾ ਭੁਗਤਣ ਜਾਂਦੇ ਨੇ, ਪਰ ਜਿਹੜੇ ਡਾਕਟਰ ਹੁੰਦੇ ਨੇ ਉਹ ਕੈਦੀਆਂ ਦਾ ਇਲਾਜ ਕਰਨ ਆਉਂਦੇ ਨੇ। ਉਹ ਆਪਣੀ ਮਰਜ਼ੀ ਨਾਲ ਜੇਲ੍ਹ ਦਾ ਦਰਵਾਜ਼ਾ ਖੁਲਵਾ ਕੇ ਅੰਦਰ ਵੜ ਜਾਣ, ਆਪਣੀ ਮਰਜ਼ੀ ਨਾਲ ਬਾਹਰ ਨਿਕਲ ਜਾਣ, ਉਹਨਾਂ ਦੀ ਮਰਜ਼ੀ ਹੈ। ਕੈਦੀ ਨਹੀਂ ਇੱਦਾਂ ਕਰ ਸਕਦਾ। ਕੈਦੀ ਦੀ ਜਦੋਂ ਸਜ਼ਾ ਪੂਰੀ ਹੋਣੀ ਤਾਂ ਹੀ ਬਾਹਰ ਨਿਕਲੇਗਾ। ਆਪਾਂ ਜੀਵ ਜਿਹੜੇ ਆ ਕੈਦੀ ਆ, ਜਿਹੜੇ ਈਸ਼ਵਰ ਨੇ ਉਹ ਡਾਕਟਰ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਹਾਂਪੁਰਸ਼ਾਂ ਨੇ ਬਾਬਾ ਬੱਗਾ ਸਿੰਘ ਜੀ ਦੇ ਗ੍ਰਹਿ ਵਿਖੇ ਮਾਤਾ ਪ੍ਰਤਾਪ ਕੌਰ ਜੀ ਦੇ ਉਦਰ ਤੋਂ ਜਨਮ ਲਿਆ ਸੀਗਾ। ਅੱਜ ਹੀ ਮੈਂ ਮਹਾਂਪੁਰਸ਼ਾਂ ਦੀ ਜਨਮ ਸਾਖੀ ਪੜ੍ਹ ਰਿਹਾ ਸੀ ਤੇ ਉਹਨਾਂ ਦੀ ਮਾਤਾ ਜੀ ਦੇ ਬਾਰੇ ਪੜ੍ਹਿਆ ਕਿ ਮਾਤਾ ਪ੍ਰਤਾਪ ਕੌਰ ਜੀ, ਉਹ ਵੀ ਕਹਿੰਦੇ ਆ ਵੀ ਸੰਤ ਮੂਲ ਸਿੰਘ ਜੀ ਬ੍ਰਹਮ ਗਿਆਨੀ ਮਹਾਂਪੁਰਸ਼ ਹੋਏ, ਉਹਨਾਂ ਦੇ ਵਰ ਨਾਲ ਬਜ਼ੁਰਗਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਸਾਡੇ ਘਰ ਸੰਤਾਨ ਦਿਓ, ਪੁੱਤਰ ਰਤਨ ਦੀ ਕਿਰਪਾ ਕਰੋ। ਮਹਾਂਪੁਰਸ਼ਾਂ ਨੇ ਅਰਦਾਸ ਕਰਤੀ ਵੀ ਭਾਈ ਤੁਹਾਡੇ ਤੇ ਗੁਰੂ ਨਾਨਕ ਤੁੱਠੇਗਾ, ਮਿਹਰ ਕਰੇਗਾ ਤੇ ਸੰਤਾਨ ਦੀ ਦਾਤ ਮਿਲੇਗੀ। ਬੇਟੀ ਹੋ ਗਈ। ਫਿਰ ਗਏ ਸੰਤਾਂ ਕੋਲ, ਕਹਿੰਦੇ ਜੀ ਬੇਟੀ ਹੋ ਗਈ। ਉਹ ਕਹਿੰਦੇ ਭਾਈ ਇਹ ਬੇਟੀ ਵੀ ਬੜੇ ਭਾਗਾਂ ਵਾਲੀ ਹੋਵੇਗੀ। 5 ਕੁ ਸਾਲ ਦੀ ਹੋ ਗਈ ਮਾਤਾ ਪ੍ਰਤਾਪ ਕੌਰ, ਸੰਤਾਂ ਦੇ ਡੇਰਿਆਂ ਵਿੱਚ ਜਾ ਕੇ ਤੇ ਖੇਡਦੀ ਖੇਡਦੀ ਨਾ ਬਗੀਚੇ 'ਚ ਫੁੱਲ ਲੱਗੇ ਸੀ, 5-7 ਫੁੱਲ ਤੋੜ ਲਿਆਈ। ਜਦੋਂ ਫੁੱਲ ਤੋੜ ਕੇ ਲਿਆਈ ਤੇ ਮਾਂ ਬਾਪ ਗੁੱਸੇ ਹੋਏ ਵੀ ਪੁੱਤਰ ਤੂੰ ਸੰਤਾਂ ਦੇ ਬਗੀਚੇ ਦੇ ਫੁੱਲ ਕਿਉਂ ਤੋੜੇ ਨੇ? ਤੇ ਸੰਤ ਮੂਲ ਸਿੰਘ ਜੀ ਕਿਰਪਾ 'ਚ ਆ ਕੇ ਕਹਿਣ ਲੱਗੇ, ਇਹਨੂੰ ਨਾ ਝਿੜਕੋ, ਇਹਦੀ ਕੁੱਖ ਤੋਂ ਬੜੇ ਮਹਾਂਪੁਰਸ਼ਾਂ ਦਾ ਜਨਮ ਹੋਣਾ, ਜਿਹਨੇ ਲੱਖਾਂ ਲੋਕਾਂ ਨੂੰ ਗੁਰੂ ਨਾਲ ਜੋੜਨਾ ਹੈ। ਇੱਕ ਸਾਧ ਬਚਨ ਅਟਲਾਦਾ, ਬਚਨ ਹੀ ਹੁੰਦਾ ਮਹਾਂਪੁਰਸ਼ਾਂ ਦਾ, ਫਲੀਭੂਤ ਹੋ ਗਿਆ। ਜਿਵੇਂ ਸਾਧ ਸੰਗਤ ਜੀ ਮਹਾਰਾਜਾ ਜੀਂਦ ਦਾ ਹੋਇਆ ਗਜਪਤ ਸਿੰਘ, ਜੀਂਦ ਦੇ ਰਾਜੇ ਗਜਪਤ ਸਿੰਘ ਦੇ ਘਰ ਲੜਕੀ ਜੰਮੀ। ਤੇ ਉਦੋਂ ਰਿਵਾਜ ਸੀ, ਅੱਜ ਵੀ ਕਈ ਕੁਰਾਹੇ ਪਏ ਹੋਏ ਨੇ ਲੋਕ, ਕਹਿੰਦੇ ਧੀਆਂ ਕੀ ਕਰਨੀਆਂ ਨੇ, ਪਰੇ ਮਾਰ ਛੱਡੋ। ਪਹਿਲਾਂ ਜੰਮ ਕੇ ਮਾਰਦੇ ਸੀ, ਹੁਣ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਆ।
ਧੀ ਮਾਰਨ ਨੂੰ ਦਸਵੇਂ ਪਾਤਸ਼ਾਹ ਦਾ ਬਚਨ ਹੈ ਵੀ ਖਾਲਸੇ ਨੇ ਵਰਤਣਾ ਨਹੀਂ, ਨੜੀ ਮਾਰਨ ਨਾਲ ਤੇ ਕੁੜੀ ਮਾਰਨ ਨਾਲ ਨਹੀਂ ਵਰਤਣਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਨੜੀ ਮਾਰ ਤੇ ਕੁੜੀ ਮਾਰਨ ਨਾਲ ਨਹੀਂ ਵਰਤਣਾ, ਉਹਦੇ ਹੱਥ ਦਾ ਪਾਣੀ ਵੀ ਨਹੀਂ ਪੀਣਾ। ਤੇ ਕੁੜੀ ਮਾਰਨ ਵਾਲੇ ਜਿਹੜੇ ਹਨ ਉਹ ਮਨੁੱਖਤਾ ਦੇ ਘਾਤਕ ਹਨ। ਚਾਰ ਬੱਜਰ ਪਾਪ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖੇ ਗਏ। ਬ੍ਰਾਹਮਣ ਕੈਲੀ ਘਾਤ ਕੰਜਕਾਂ ਅਣਚਾਰੀ ਕਾ ਧਾਨ। ਬ੍ਰਾਹਮਣ ਦੀ ਹੱਤਿਆ ਪਾਪ ਹੈ। ਕਿਉਂ? ਇੱਕ ਬ੍ਰਾਹਮਣ ਵਿਦਵਾਨ ਬਣਾਉਣਾ ਪਵੇ, 25-25 ਸਾਲ ਕਾਂਸ਼ੀ ਜਾ ਕੇ ਪੜ੍ਹਦਾ ਤਾਂ ਵਿਦਵਾਨ ਬਣਦਾ। ਐਡੇ ਵੱਡੇ ਵਿਦਵਾਨ ਦੀ ਮਿਹਨਤ ਨੂੰ ਇੱਕ ਮੂਰਖ ਜਿਹਾ ਬੰਦਾ ਉੱਠ ਕੇ ਉਹਨੂੰ ਮਾਰ ਦੇਵੇ। ਉਸਤਾਦਾਂ ਦੀ ਮਿਹਨਤ, ਮਾਂ ਬਾਪ ਦੀ ਮਿਹਨਤ, ਵਿਦਵਾਨ ਦੀ ਮਿਹਨਤ, ਗ੍ਰੰਥਾਂ ਦੀ ਮਿਹਨਤ, ਉਹ ਸਾਰੀ ਖਤਮ ਹੋ ਗਈ। ਇਸ ਕਰਕੇ ਬ੍ਰਾਹਮਣ ਦੀ ਹੱਤਿਆ ਪਾਪ ਹੈ। ਦੂਜੀ ਗਊ ਦੀ ਹੱਤਿਆ ਪਾਪ ਹੈ। ਗਊ ਹੋਵੇਗੀ ਦੁੱਧ ਦੇਵੇਗੀ, ਜੇ ਗਊ ਹੀ ਮਾਰ ਦਿਓਗੇ ਦੁੱਧ ਦਿਓ, ਦੁੱਧ ਘਿਓ ਕਿੱਥੋਂ ਹੋਵੇਗਾ? ਤੀਜਾ ਸਾਧ ਸੰਗਤ ਜੀ ਕੰਜਕਾਂ, ਕੰਜਕ ਨਾਮ ਲੜਕੀ ਦਾ ਹੈ, ਬੇਟੀ ਦਾ ਹੈ। ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਬਚਨ ਲਿਖੇ ਹੈ। ਵੱਡਾ ਪਾਪ ਹੈ। ਜੇ ਬੇਟੀ ਮਰ ਗਈ ਤੇ ਸਮਾਜ ਖਤਮ ਹੋ ਗਿਆ, ਅੱਗੇ ਕਿਵੇਂ ਚੱਲੇਗੀ ਦੁਨੀਆ? ਕਹਿੰਦੇ ਰਾਜੇ ਜੀਂਦ ਦੇ ਰਾਜੇ ਗਜਪਤ ਸਿੰਘ ਦੇ ਘਰ ਲੜਕੀ ਜੰਮੀ ਤੇ ਰਿਵਾਜ ਦੇ ਮੁਤਾਬਕ ਦਾਈਆਂ ਨੇ ਸਲਾਹ ਕਰਕੇ ਫਟਾਫਟ ਕੁੱਜੇ 'ਚ ਪਾਤੀ। ਕੁੱਜੇ 'ਚ ਪਾ ਕੇ ਟੋਆ ਪੱਟ ਕੇ ਦੱਬ ਆਏ, ਆਪੇ ਮਰ ਜਾਏਗੀ। ਪਰ ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ। ਬ੍ਰਹਮ ਗਿਆਨੀ ਬਾਬਾ ਗੁੱਦੜ ਸਿੰਘ ਜੀ ਹੋਏ ਨੇ, ਉਹਨਾਂ ਨੇ ਦਸਵੇਂ ਪਾਤਸ਼ਾਹ ਦੇ ਸਮੇਂ ਦੇ ਦਰਸ਼ਨ ਕੀਤੇ ਸੀ। ਬਚਪਨ ਤੋਂ ਹੀ ਗੁਰੂ ਘਰ ਨਾਲ ਜੁੜੇ, ਬੰਦਗੀ ਵਾਲੇ, ਹਰ ਵੇਲੇ ਸੁਖਮਨੀ ਸਾਹਿਬ ਦਾ ਪਾਠ ਕਰੀ ਜਾਣਾ, ਨਾਮ ਜਪੀ ਜਾਣਾ, ਬਾਣੀ ਪੜ੍ਹੀ ਜਾਣੀ, ਸੇਵਾ ਕਰੀ ਜਾਣੀ। ਉਹਨਾਂ ਮਹਾਂਪੁਰਸ਼ਾਂ ਨੂੰ ਤ੍ਰਿਕਾਲ ਸੋਝੀ ਹੁੰਦੀ ਹੈ, ਸਭ ਗਿਆਨ ਹੁੰਦਾ। ਉਹ ਦੌੜੇ ਆਏ, ਰਾਜਾ ਮਹਿਲਾਂ 'ਚ ਬੈਠਾ ਸੀ, ਬਾਹੋਂ ਫੜ ਕੇ ਕਹਿਣ ਲੱਗੇ, ਓਏ ਮਲੇਸ਼ਾ, ਕੁਹਾਂਦਾ ਤੇ ਗੁਰੂ ਕਾ ਸਿੱਖ ਹੈ, ਕੰਮ ਮਲੇਸ਼ਾਂ ਵਾਲੇ ਕਰਦਾ, ਚੱਲ। ਉਹ ਕੁੜੀ ਨੂੰ ਜਿੱਥੇ ਦੱਬਿਆ ਸੀ ਨਾ, ਉੱਥੋਂ ਜਾ ਕੇ ਟੋਆ ਪੱਟਿਆ ਤੇ ਫਟਾਫਟ ਕੁੜੀ ਕਢਾ ਲਈ। ਅਜੇ ਥੋੜੇ ਮਿੰਟ ਹੀ ਹੋਏ ਸੀ ਦੱਬਿਆਂ ਨੂੰ, ਕੁੱਜੇ ਵਿੱਚ ਜਿਉਂਦੀ ਅੰਗੂਠਾ ਚੁੰਘਦੀ ਪਈ ਹੈ। ਪਰ ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਪਰਮੇਸ਼ਰ ਦੀ ਮਰਜ਼ੀ ਹੈ, ਬਿਨਾਂ ਸਵਾਸਾਂ ਦੇ ਬਚਾ ਲੈਂਦਾ। ਸਾਧ ਸੰਗਤ ਜੀ, ਲੜਕੀ ਜਦੋਂ ਬਾਹਰ ਕੱਢੀ ਨਾ, ਬਾਬਾ ਗੁੱਦੜ ਸਿੰਘ ਜੀ ਹੱਥ ਤੇ ਲੈ ਕੇ ਕਹਿਣ ਲੱਗੇ, ਕਹਿੰਦੇ ਇਹਨੂੰ ਮਾਰ ਦਿਓ, ਇਹਦੇ ਪੇਟ ਤੋਂ, ਇਹਦੀ ਕੁੱਖ ਤੋਂ ਤਾਂ ਪੰਜਾਬ ਦਾ ਮਹਾਰਾਜਾ ਸ਼ੇਰੇ ਪੰਜਾਬ ਪੈਦਾ ਹੋਵੇਗਾ।
ਉਹ ਲੜਕੀ ਜਵਾਨ ਹੋਈ, ਸਰਦਾਰ ਮਹਾਂ ਸਿੰਘ ਸੂਕਰ ਚੱਕੀਏ ਨਾਲ ਵਿਆਹੀ ਗਈ। ਉਹਦੇ ਪੇਟ ਤੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ। ਮਹਾਰਾਜ ਕਹਿੰਦੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਧੀਆਂ ਮਾਰਨ ਵਾਲਿਓ, ਗੁਰਬਾਣੀ ਦੇ ਇਸ ਹੁਕਮ ਨੂੰ ਸਮਝੋ। ਕੀ ਪਤਾ ਤੁਹਾਡੀ ਧੀ ਦੇ ਪੇਟ ਤੋਂ ਕਿੱਡਾ ਵੱਡਾ ਅਵਤਾਰ ਪੈਦਾ ਹੋ ਜਾਵੇ, ਕੋਈ ਮਹਾਂਪੁਰਸ਼ ਪੈਦਾ ਹੋਵੇ, ਕੋਈ ਜਪੀ ਤਪੀ ਪੈਦਾ ਹੋਵੇ, ਕੋਈ ਸੂਰਮਾ ਪੈਦਾ ਹੋਵੇ, ਕੋਈ ਰਾਜਾ ਮਹਾਰਾਜਾ ਪੈਦਾ ਹੋ ਜਾਵੇ। ਪਰਮੇਸ਼ਰ ਦੀ ਖੇਡ ਹੈ। ਤਾਂ ਬਾਬਾ ਮੂਲ ਸਿੰਘ ਜੀ ਕਹਿਣ ਲੱਗੇ, ਇਹ ਕੁੜੀ ਨੂੰ ਨਾ ਝਿੜਕੋ, ਇਹਦੀ ਕੁੱਖ ਤੋਂ ਮਹਾਂਪੁਰਸ਼ ਨੇ ਪੈਦਾ ਹੋਣਾ, ਲੱਖਾਂ ਬੰਦਿਆਂ ਨੂੰ ਗੁਰੂ ਦਾ ਲੜ ਫੜਾਏਗਾ, ਅੰਮ੍ਰਿਤ ਛਕਾਏਗਾ। ਸਾਧ ਸੰਗਤ ਜੀ, ਉਸ ਪ੍ਰਤਾਪ ਕੌਰ ਦੇ ਪੇਟ ਤੋਂ ਮਹਾਂਪੁਰਸ਼ ਬਾਬਾ ਈਸ਼ਰ ਸਿੰਘ ਜੀ ਦਾ ਜਨਮ ਹੋਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਕੱਲ੍ਹ ਦਾ ਦਿਹਾੜਾ ਹੈ, ਇਹ ਬਾਬਾ ਜੀ ਦੇ ਅਵਤਾਰ ਦਾ ਦਿਹਾੜਾ ਹੈ, 26 ਮਾਰਚ ਦਾ। ਬਾਬਾ ਆਨੰਦ ਸਿੰਘ ਜੀ ਦੀ ਸੇਵਾ ਕੀਤੀ, ਬਚਨ ਕਮਾਇਆ। ਕਹਿੰਦੇ ਵੀ ਕਈ ਆਏ ਮੇਰੇ ਵਰਗੇ, ਈਸ਼ਰ ਨੂੰ ਪਿੱਛੇ ਹਟਾ ਦਈਏ ਤੇ ਅਸੀਂ ਸੇਵਾਦਾਰ ਬਣ ਜਾਈਏ। ਇਹ ਬੜੀ ਹੁੰਦੀ ਆ ਡੇਰਿਆਂ ਵਿੱਚ, ਅੱਜ ਤੇ ਬਹੁਤਾ ਹੀ ਵੱਧ ਗਿਆ। ਜਿੰਨੀ ਮਾਇਆ ਆ ਗਈ ਨਾ ਡੇਰਿਆਂ 'ਚ, ਓਨਾ ਸਾਧ ਸੰਗਤ ਜੀ ਇਹੋ ਜਿਹੇ ਬੰਦੇ ਜ਼ਿਆਦਾ ਅੱਗੇ ਹੋ ਜਾਂਦੇ ਆ। ਕਹਿੰਦੇ ਈਸ਼ਰ ਬੜੀ ਸੇਵਾ ਕਰਦਾ, ਬਾਬਾ ਜੀ ਈਸ਼ਰ ਤੇ ਬੜੇ ਜ਼ਿਆਦਾ ਖੁਸ਼ ਰਹਿੰਦੇ ਆ, ਇਹਨੂੰ ਪਿੱਛੇ ਕਰੀਏ ਤੇ ਆਪਾਂ ਸੇਵਾ ਕਰੀਏ। ਇੱਕ ਬੰਦਾ ਆ ਗਿਆ ਤੇ ਆ ਕੇ ਨਾ ਬਾਬਾ ਜੀ ਬਾਬਾ ਆਨੰਦ ਸਿੰਘ ਜੀ ਮਹਾਰਾਜ ਦੇ ਕੋਲ ਸੇਵਾ ਲੱਗ ਪਿਆ ਕਰਨ। ਮਹਾਰਾਜ ਬਾਬਾ ਆਨੰਦ ਸਿੰਘ ਜਿਹੜਾ ਬਚਨ ਕਰਿਆ ਕਰਨ, ਬਾਬਾ ਈਸ਼ਰ ਸਿੰਘ ਨੂੰ, ਉਹ ਈਸ਼ਰ ਸਿੰਘ ਨੂੰ ਤੁਰਨ ਨਾ ਦਿਆ ਕਰੇ, ਦੌੜ ਕੇ ਪਹਿਲਾਂ ਹੀ ਉਹ ਕੰਮ ਜਿਹੜਾ ਨਾ ਭੱਜ ਕੇ ਕਰਿਆ ਕਰੇ। ਬਾਬਾ ਜੀ ਜਾਣੀ ਜਾਣ ਸਨ, ਕਿਉਂਕਿ ਸਾਧ ਸੰਗਤ ਜੀ ਮਹਾਂਪੁਰਸ਼ ਕੰਮ ਦੇ ਭੁੱਖੇ ਨਹੀਂ ਹੁੰਦੇ, ਮਹਾਂਪੁਰਸ਼ ਪ੍ਰੇਮ ਦੇ ਭੁੱਖੇ ਹੁੰਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੰਮ ਕਰਨ ਨੂੰ ਤੇ ਬੜੇ ਬੜੇ ਹੁੰਦੇ ਆ, ਪਰ ਪ੍ਰੇਮ ਨਾਲ ਕਿਹੜਾ ਕਰਦਾ ਇਹ ਦੇਖਦੇ ਆ, ਉਹ ਭਾਵਨਾ ਨਾਲ ਕਿਹੜਾ ਕਰਦਾ। ਇੱਕ ਹੁੰਦਾ ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ 'ਚ ਸਾਰੇ ਬਚਨ ਲਿਖੇ ਨੇ। ਬੱਧਾ ਚੱਟੀ ਭਰਨੀ, ਉੱਤੋਂ ਉੱਤੋਂ ਵਿਖਾਵਾ ਕਰਨਾ। ਮਹਾਰਾਜ ਕਹਿੰਦੇ ਨਹੀਂ, ਉਹ ਪ੍ਰਵਾਨ ਨਹੀਂ ਹੋਣੀ, ਉਹਦਾ ਕੋਈ ਗੁਣ ਨਹੀਂ ਹੋਣਾ। ਪ੍ਰਵਾਨ ਕੀ ਹੋਣਾ? ਸੇਤੀ ਖੁਸ਼ੀ ਸਵਾਰੀਐ। ਜਿਹੜਾ ਖੁਸ਼ੀ ਨਾਲ ਕੰਮ ਕਰੇ ਨਾ, ਉਹ ਕੰਮ ਸਵਾਰਨਾ, ਉਹਨੇ ਲੋਕ ਵੀ ਸਵਾਰਨਾ, ਉਹਨੇ ਪਰਲੋਕ ਵੀ ਸਵਾਰਨਾ। ਭਾਈ ਲਹਿਣੇ ਨੇ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਖੁਸ਼ੀ ਨਾਲ ਸੇਵਾ ਕੀਤੀ ਸੀ।
ਉਹਨਾਂ ਨੇ ਵਡਿਆਈ ਪਿੱਛੇ ਨਹੀਂ ਕੀਤੀ, ਉਹਨਾਂ ਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ ਸ਼ਾਬਾਸ਼ ਲੈਣ ਵਾਸਤੇ ਵੀ ਨਹੀਂ ਕੀਤੀ। ਉਹਨਾਂ ਨੇ ਤਾਂ ਇਹ ਸੇਵਾ ਸਮਝ ਕੇ ਸੇਵਾ ਕੀਤੀ ਵੀ ਮੈਂ ਨਿਰੰਕਾਰ ਦੀ ਸੇਵਾ ਕਰ ਰਿਹਾ, ਪਰਮੇਸ਼ਰ ਦੀ, ਤੇ ਇਹ ਸੇਵਾ ਲੋਕ ਪਰਲੋਕ ਸਵਾਰ ਦੇਵੇਗੀ। ਕਾਮਨਾ ਵੀ ਕੋਈ ਨਹੀਂ ਰੱਖੀ। ਫਿਰ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਹ ਸੱਜਣ ਕਹਿੰਦੇ ਬਾਬਾ ਜੀ ਦੀ, ਬਾਬਾ ਨੰਦ ਸਿੰਘ ਦੀ ਸੇਵਾ ਤਾਂ ਬੜੀ ਕਰਿਆ ਕਰੇ, ਪਰ ਕਹਿੰਦੇ ਬਚਨ ਜਿਹੜਾ ਨਾ ਉਹਦੇ ਮਨ ਵਿੱਚ ਇਹ ਕਿ ਮੈਂ ਮੁਖੀ ਸੇਵਾਦਾਰ ਬਣ ਗਿਆ ਤੇ ਬਾਬਾ ਜੀ ਗੱਦੀ ਮੈਨੂੰ ਦੇਣਗੇ, ਪੱਗ ਮੈਨੂੰ ਦੇਣਗੇ। ਕਹਿੰਦੇ ਇੱਕ ਦਿਨ ਸਰਦੀ ਦਾ ਸਮਾਂ ਸੀ, ਪੋਹ ਮਾਹ ਦੀ ਕੜਕਵੀਂ ਰਾਤ, ਤੇ ਬਾਬਾ ਜੀ ਨੇ ਦੋਵਾਂ ਨੂੰ ਬੁਲਾ ਲਿਆ, ਉਹਨੂੰ ਵੀ ਬੁਲਾ ਲਿਆ ਤੇ ਬਾਬਾ ਈਸ਼ਰ ਸਿੰਘ ਜੀ ਨੂੰ ਪਿਆਰ ਨਾਲ ਬੁਲਾਉਂਦੇ ਹੁੰਦੇ ਸੀ, ਈਸ਼ਰ, ਹਾਂ ਮਹਾਰਾਜ, ਆ ਜਾ। ਕਹਿੰਦੇ ਬਾਬਾ ਈਸ਼ਰ ਸਿੰਘ ਜੀ ਨੂੰ ਤੇ ਉਹ ਜਿਹੜਾ ਵਿਖਾਵੇ ਦੀ ਸੇਵਾ ਕਰਦਾ ਸੀ, ਦੋਵਾਂ ਨੂੰ ਹੁਕਮ ਦਿੱਤਾ ਵੀ ਤਨ ਦੇ ਕੱਪੜੇ ਲਾਹ ਦਿਓ ਤੇ ਉੱਥੇ ਬਾਹਰ ਬਹਿ ਜਾਓ। ਦੋਵੇਂ ਕੱਪੜੇ ਬਸਤਰ ਲਾਹ ਦਿਓ ਤੇ ਬਾਹਰ ਬਹਿ ਜਾਓ। ਸਾਧ ਸੰਗਤ ਜੀ, ਇੱਕ ਕਛਹਿਰਾ ਤੇ ਇੱਕ ਦਸਤਾਰ ਰਹਿ ਗਈ ਤੇ ਤਨ ਤੇ ਬਨੈਣ ਵੀ ਨਹੀਂ ਰਹਿਣ ਦਿੱਤੀ। ਇੱਕ ਕਛਹਿਰਾ, ਇੱਕ ਦਸਤਾਰ। ਬਾਬਾ ਈਸ਼ਰ ਸਿੰਘ ਸੱਤ ਬਚਨ ਕਰਕੇ ਠੰਡ 'ਚ ਬਹਿ ਗਏ, ਨਾਲ ਬੱਧਾ ਚੱਟੀ ਉਹ ਵੀ ਬਹਿ ਗਿਆ। ਪਰ ਮਨ 'ਚ ਸੋਚਦਾ, ਕਹਿੰਦਾ ਕਿਹੋ ਜਿਹੇ ਸੰਤ ਨੇ, ਚਾਹੀਦਾ ਸੀ ਮੈਨੂੰ ਸਾਰਾ ਦਿਨ ਮੈਂ ਸੇਵਾ ਕਰਦਾ, ਰਾਤ ਨੂੰ ਕਹਿੰਦੇ ਵੀ ਕੋਈ ਰਜਾਈ ਲੈ ਕੇ, ਕੰਬਲ ਲੈ ਕੇ ਆਰਾਮ ਕਰ ਲੈ, ਸੁੱਖ ਲੈ ਲੈ, ਤੇ ਕੋਈ ਮੈਨੂੰ ਅੰਗੀਠੀ ਬਾਲ ਦੇ ਜਾਂ ਕੋਈ ਵਧੀਆ ਮੈਨੂੰ ਸੁੱਖ ਦਿੰਦੇ। ਇਹਨਾਂ ਤੇ ਤਨ ਦੇ ਕੱਪੜੇ ਵੀ ਲੁਹਾ ਲਏ ਨੇ ਤੇ ਸਵੇਰੇ ਫੇਰ 2 ਵਜੇ ਕਹਿਣਗੇ ਵੀ ਪਾਣੀ ਗਰਮ ਕਰ, ਇਸ਼ਨਾਨ ਕਰਨਾ। ਨਾ ਦਿਨੇ ਆਰਾਮ ਨਾ ਰਾਤੀ, ਠੰਡ ਉੱਤੋਂ ਪਵੇ। ਸਾਧ ਸੰਗਤ ਜੀ, ਆਕੜਨ ਲੱਗ ਪਿਆ ਪਿੰਡਾ, ਠੱਕਾ ਵੱਜਿਆ। ਮਹਾਂਪੁਰਸ਼ ਆਪਣੀ ਮਾਇਆ ਨਾਲ ਹੀ ਕਲਾ ਵਰਤਾ ਦਿੰਦੇ ਆ। ਐਸੀ ਬਾਬਾ ਨੰਦ ਸਿੰਘ ਜੀ ਹਨੇਰੀ ਚਲਾਈ, ਐਸਾ ਠੱਕਾ ਵੱਜਿਆ, ਦੰਦ ਖੜਕਣ ਲੱਗ ਪਏ। ਸਾਧ ਸੰਗਤ ਜੀ, ਅੱਧੀ ਰਾਤ ਨੂੰ ਕਿਹੜਾ ਝੱਲੇ ਗੁਰੂ ਦੀ ਝਾਲਾ, ਬੜੀ ਔਖੀ ਖੇਡ ਹੈ, ਬੜੀ ਕਸਵੱਟੀ ਔਖੀ। ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਏ, RAM ਕਸੌਟੀ ਸੋਸ ਹੈ ਜੋ ਮਰ ਜੀਵਾ ਹੋਏ। ਉੱਠ ਕੇ ਦੌੜ ਗਿਆ, ਭੱਜ ਗਿਆ, ਮੈਦਾਨ ਛੱਡ ਗਿਆ। ਸੰਤ ਮਹਾਰਾਜ ਬਾਬਾ ਨੰਦ ਸਿੰਘ ਜੀ ਅੰਦਰੋਂ ਵੇਖ ਰਹੇ ਸਨ, ਕਹਿਣ ਲੱਗੇ ਈਸ਼ਰ, ਹਾਂ ਮਹਾਰਾਜ। ਕਹਿੰਦੇ ਆ ਜਾ ਹੁਣ ਤੂੰ ਆ ਜਾ। ਬਸ ਇੰਨਾ ਹੀ ਕੀ ਕੰਮ ਸੀਗਾ, ਇਹੀ ਵੇਖਣਾ ਸੀ ਵੀ ਕਸੌਟੀ ਸਹਿੰਦਾ ਕਿ ਨਹੀਂ ਸਹਿੰਦਾ। ਭੱਜ ਭੱਜ ਕੇ ਕਹਿੰਦਾ ਸੀ ਕੰਮ ਕਰਨ ਨੂੰ, ਹੁਣ ਕੀ ਹੋ ਗਿਆ?
ਸਾਧ ਸੰਗਤ ਜੀ, ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਗੁਰੂ ਪੀਰਾਂ ਦੀ, ਸਾਧੂਆਂ ਦੀ, ਮਹਾਂਪੁਰਸ਼ਾਂ ਦੀ ਚਾਕਰੀ ਕਰਨੀ ਬੜੀ ਔਖੀ ਹੈ, ਬੜੀ ਕਰੜੀ ਹੈ, ਸਾਡੇ ਵਰਗੇ ਨਹੀਂ ਕਰ ਸਕਦੇ। ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਸਟੇਜ ਤੇ ਕਥਾ ਅਸੀਂ ਬੜੀ ਕਰ ਲੈਂਦੇ ਹਾਂ, ਪਰ ਸਾਧ ਸੰਗਤ ਜੀ, ਸਤਿਪੁਰਸ਼ਾਂ ਦਾ ਬਚਨ ਕਮਾ ਲੈਣਾ ਬੜਾ ਔਖਾ ਹੈ। ਮਹਾਰਾਜ ਕਹਿੰਦੇ ਜੇ ਕੋਈ ਕਮਾ ਲਵੇ, ਜੇ ਕੋਈ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਬਚਨ ਕਮਾਵੇ ਨਾ ਤੇ ਉਹ ਗੁਰੂ ਕਿਰਪਾ ਨਾਲ ਤਰ ਜਾਂਦਾ ਸੰਸਾਰ ਸਾਗਰ ਤੋਂ। ਬਾਬਾ ਈਸ਼ਰ ਸਿੰਘ ਜੀ, ਬਾਬਾ ਨੰਦ ਸਿੰਘ ਦੇ ਬਚਨ ਕਮਾਏ। ਜੇ ਮਹਾਂਪੁਰਸ਼ਾਂ ਨੇ ਰਾਤ ਨੂੰ ਕਹਿ ਤਾ ਨਾ ਵੀ ਦਿਨ ਹੈ, ਤਾਂ ਉਹਨਾਂ ਨੇ ਇਹ ਨਹੀਂ ਆਖਿਆ ਵੀ ਮਹਾਰਾਜ ਰਾਤ ਹੈ, ਸਤ ਬਚਨ ਦਿਨ ਹੀ ਹੈ। ਜੇ ਦਿਨੇ ਕਹਿ ਤਾ ਵੀ ਰਾਤ ਹੈ, ਤਾਂ ਉਹਨਾਂ ਨੇ ਆਖਿਆ ਸਤ ਬਚਨ ਰਾਤ ਹੀ ਹੈ। ਬਸ ਇੰਨੀ ਕੁ ਗੱਲ ਸੀ ਜਿਹੜੀ ਹਰ ਕੋਈ ਬੰਦਾ ਕਮਾ ਨਹੀਂ ਸਕਦਾ। ਬਾਬਾ ਈਸ਼ਰ ਸਿੰਘ ਜੀ ਹੋਰਾਂ ਨੇ ਕਮਾਈ ਕੀਤੀ ਹੈ, ਅੱਜ ਉਹਨਾਂ ਦੀ ਜੈ ਜੈਕਾਰ ਹੋ ਰਹੀ ਹੈ। ਜਿੱਥੇ ਜਿੱਥੇ ਗੁਰੂ ਕੇ ਪਿਆਰੇ, ਜਿੱਥੇ ਜਿੱਥੇ ਗੁਰਮੁਖ ਬੈਠੇ ਨੇ, ਬਾਬਾ ਜੀ ਦੀ ਯਾਦ ਵਿੱਚ ਅੱਜ ਸਮਾਗਮ ਹੋ ਰਹੇ ਨੇ ਥਾਂ ਥਾਂ ਤੇ। ਇਸੇ ਸਥਾਨ ਤੇ ਅੱਜ ਬਾਬਾ ਜੀ ਸ੍ਰੀ ਮਾਨ ਸੰਤ ਬਾਬਾ ਰਾਮ ਸਿੰਘ ਜੀ ਸਿੰਘੜੇ ਵਾਲੇ ਮਹਾਂਪੁਰਸ਼, ਔਰ ਦੂਰ ਦੂਰ ਤਾਈਂ ਜਿਨ੍ਹਾਂ ਦਾ ਨਾਮ ਹੈ, ਗੁਰੂ ਘਰ ਨਾਲ ਜੋੜਦੇ, ਗੁਰਬਾਣੀ ਦਾ ਕੀਰਤਨ ਬੜਾ ਅੰਮ੍ਰਿਤਮਈ ਕੀਰਤਨ ਕਰਦੇ ਆ। ਸਾਧ ਸੰਗਤ ਜੀ, ਇਹ ਦਾਤ ਗੁਰੂ ਨਾਨਕ ਦੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਦੋਂ ਤੁੱਠੇ ਸੀ ਨਾ ਭਾਈ ਮਰਦਾਨੇ ਤੇ, ਮੇਰੇ ਕੋਲ ਫਕਰ ਜੀ ਬੈਠੇ ਆ, ਉਹਨਾਂ ਦੀ ਅੰਸ ਬੰਸ ਭਾਈ ਮਰਦਾਨਾ ਜੀ ਦੀ 17ਵੀਂ ਪੀੜ੍ਹੀ ਹਨ ਇਹ। ਇਹਨਾਂ ਤੋਂ ਵੀ ਆਪਾਂ ਕੀਰਤਨ ਸੁਣਨਾ ਹੈ। ਇਹਨਾਂ ਦੇ ਗੁਰੂ ਨਾਨਕ ਤੁੱਠੇ, ਕਿਵੇਂ ਤੁੱਠੇ? ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਸ੍ਰੀ guru nanak dev ji ਦਾ ਰਿਸ਼ਤਾ ਪੱਖੋ ਕੇ ਰੰਧਾਵਿਆਂ ਦੇ ਰਹਿਣ ਵਾਲੇ ਭਾਈ ਮੂਲੇ ਚੋਣੇ ਦੀ ਬੇਟੀ ਮਾਤਾ ਸੁਲੱਖਣੀ ਨਾਲ ਤੈਅ ਹੋਇਆ। ਉਸ ਜ਼ਮਾਨੇ 'ਚ ਰਿਸ਼ਤਾ ਕਰਨ ਲਈ ਜਜਮਾਨ ਲੋਕ ਜਿਹੜੇ ਨੇ ਆਪਣੇ ਪੁਰੋਹਿਤਾਂ ਨੂੰ ਭੇਜਿਆ ਕਰਦੇ ਸੀ, ਨਾਈ ਨੂੰ ਭੇਜਦੇ ਸੀ, ਆਪਣੇ ਕੁੱਲ ਦੇ ਮੀਰਜ਼ਾਦਿਆਂ ਨੂੰ ਭੇਜਦੇ ਸੀ, ਰਬਾਬੀਆਂ ਨੂੰ, ਜਾਂ ਭੇਜਦੇ ਸੀ ਬ੍ਰਾਹਮਣਾਂ ਨੂੰ, ਤੇ ਜਾਂ ਭੇਜਦੇ ਸੀ ਆਪਣੇ ਵੱਡਿਆਂ ਨੂੰ, ਕੋਈ ਚਾਚੇ ਤਾਇਆਂ ਨੂੰ। ਤੇ ਰਿਸ਼ਤਾ ਹੋਇਆ। ਰਿਸ਼ਤੇ ਦੇ ਵਿੱਚ ਸਾਧ ਸੰਗਤ ਜੀ ਕੌਣ ਕੌਣ ਗਏ? ਇੱਕ ਤਾਂ ਭਾਈਆ ਜੈ ਰਾਮ ਜੀ ਗਏ, ਗੁਰੂ ਨਾਨਕ ਸਾਹਿਬ ਜੀ ਦੇ ਜੀਜਾ ਜੀ। ਇੱਕ ਉਹਨਾਂ ਦੇ ਪਿਤਾ ਸਨ ਭਾਈ ਪਰਮਾਨੰਦ ਜੀ, ਮਾਤਾ ਨਾਨਕੀ ਦੇ ਸਹੁਰਾ ਸਾਹਿਬ। ਉਹ ਦੋਵੇਂ ਪਿਓ ਪੁੱਤਰ ਗਏ। ਨਾਲ ਚਾਚਾ ਲਾਲੂ ਜੀ ਗਏ। guru nanak dev ji ਦੇ ਚਾਚੇ ਦਾ ਨਾਮ ਸੀ ਲਾਲੂ।
ਪਿਤਾ ਦਾ ਨਾਮ ਸੀ ਬਾਬਾ ਕਾਲੂ। ਕਾਲੂ ਤੇ ਲਾਲੂ ਦੋਵੇਂ ਭਰਾ ਵੀ ਗਏ। ਜਿੱਥੇ ਇਹ ਬਜ਼ੁਰਗ ਗਏ, ਕਹਿਣ ਲੱਗੇ, ਮਰਦਾਨਿਆ ਤੂੰ ਨਾਨਕ ਦਾ ਮਿੱਤਰ ਹੈ ਤੇ ਤੈਨੂੰ ਨਾਲ ਜ਼ਰੂਰ ਲੈ ਕੇ ਜਾਣਾ ਹੈ। ਭਾਈ ਮਰਦਾਨਾ ਜੀ ਸਤਿਗੁਰਾਂ ਨਾਲ ਬਚਪਨ ਤੋਂ ਹੀ ਪਿਆਰ ਕਰਦੇ ਸੀ ਤੇ ਦਰਗਾਹ ਤੋਂ ਡਿਊਟੀ ਲੱਗੀ ਸੀ ਵੀ ਤੁਸੀਂ ਪਹਿਲਾਂ ਹੀ ਸੰਸਾਰ 'ਚ ਜਾਣਾ ਹੈ। ਭਾਈ ਮਰਦਾਨਾ ਜੀ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗਰੀਬ ਨਵਾਜ ਦਾ ਰਿਸ਼ਤਾ ਕਰਨ ਗਏ। ਰਿਸ਼ਤਾ ਕਰਕੇ ਖੁਸ਼ੀ-ਖੁਸ਼ੀ ਵਾਪਸ ਸੁਲਤਾਨਪੁਰ ਆਏ। ਬੇਬੇ ਨਾਨਕੀ ਨੂੰ ਚਾਅ ਚੜ੍ਹ ਗਿਆ ਵੀ ਮੇਰੇ ਵੀਰ ਦਾ ਰਿਸ਼ਤਾ ਕਰਕੇ ਆਏ ਨੇ। ਬੇਬੇ ਨਾਨਕੀ ਨੇ ਆਉਂਦਿਆਂ ਹੀ ਮੰਜੇ ਪੀੜ੍ਹੇ ਡਾਹ ਕੇ ਬਿਠਾਇਆ ਸਾਰਿਆਂ ਨੂੰ, ਆਪਣੇ ਪਤੀ ਨੂੰ, ਆਪਣੇ ਸਹੁਰੇ ਨੂੰ, ਆਪਣੇ ਪਿਤਾ ਨੂੰ, ਆਪਣੇ ਚਾਚੇ ਨੂੰ, ਭਾਈ ਮਰਦਾਨੇ ਨੂੰ ਲੱਸੀ ਪਾਣੀ ਛਕਾਇਆ। ਸਾਰੇ ਬੈਠੇ ਗੱਲਾਂ ਕਰ ਰਹੇ। ਬੇਬੇ ਨਾਨਕੀ ਕਹਿੰਦੀ, ਮੈਂ ਪ੍ਰਸ਼ਾਦਾ ਤਿਆਰ ਕਰਦੀ ਹਾਂ ਤੇ ਤੁਸੀਂ ਗੱਲਾਂ ਬਾਤਾਂ ਕਰੋ। ਗੱਲਾਂ ਬਾਤਾਂ ਕਰਦੇ ਕਰਦੇ ਭਾਈ ਮਰਦਾਨਾ ਜੀ ਹੌਲੇ ਜਿਹੇ ਉੱਥੋਂ ਖਿਸਕ ਗਏ ਚੁੱਪ ਕਰਕੇ, ਕਿਉਂਕਿ ਉਹਨਾਂ ਦੀ ਪ੍ਰੀਤੀ ਤਾਂ ਜਗਤ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਨਾਲ ਸੀ। ਜਿੱਥੇ ਸਾਧ ਸੰਗਤ ਜੀ ਮੋਦੀ ਖਾਨਾ ਮੇਰੇ ਹਜ਼ੂਰ ਤੇਰਾ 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 ਤੋਲਦੇ ਸਨ, ਉਸ ਹੱਟ ਦੇ ਉੱਤੇ ਹੱਟ ਸਾਹਿਬ ਜਾ ਕੇ ਭਾਈ ਮਰਦਾਨੇ ਨੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ। ਕਹਿਣ ਲੱਗੇ, ਜਜਮਾਨ ਜੀ ਵਧਾਈ ਹੋਵੇ। ਮਹਾਰਾਜ ਕਹਿੰਦੇ, ਮਰਦਾਨਾ ਜੀ ਤੁਹਾਨੂੰ ਵੀ ਵਧਾਈ ਹੋਵੇ। ਮਰਦਾਨਾ ਮਜ਼ਾਕ ਦੇ ਨਾਲ ਕਹਿਣ ਲੱਗਾ, ਮਹਾਰਾਜ ਸੁੱਕੀ ਵਧਾਈ ਦਿਓਗੇ, ਕੋਈ ਖਵਾਓ ਪਿਆਓਗੇ ਨਹੀਂ? ਪਿਆਰ ਸੀ ਨਾ, ਜਿੱਥੇ ਪਿਆਰ ਹੋਵੇ ਉੱਥੇ ਸਾਧ ਸੰਗਤ ਜੀ ਖੁਸ਼ੀ ਦੇ ਬਚਨ ਹੁੰਦੇ ਹੈ ਵੀ ਮਾਹੌਲ ਖੁਸ਼ੀ ਦਾ ਸੀ। ਕਹਿੰਦਾ ਮਹਾਰਾਜ ਸੁੱਕੀਆਂ ਵਧਾਈਆਂ ਨਹੀਂ, ਕੁਝ ਖਵਾਓ ਪਿਆਓ ਕੋਈ, ਜਿਵੇਂ ਅੱਜ ਕੱਲ੍ਹ ਕਹਿੰਦੇ ਪਾਰਟੀ ਕਰੋ, ਪਹਿਲਾਂ ਕਹਿੰਦੇ ਸੀ ਵਧਾਈ ਛਕਾਓ, ਕੋਈ ਮਿੱਠਾ ਮੂੰਹ ਕਰਾਓ। ਮਹਾਰਾਜ ਕਹਿੰਦੇ, ਮਰਦਾਨਿਆਂ ਸਾਡਾ ਫਰਜ਼ ਬਣਦਾ ਅਸੀਂ ਆਖੀਏ ਕਿ ਮਰਦਾਨਿਆਂ 32 ਦੰਦਾਂ ਤੋਂ ਜੋ ਮਰਜ਼ੀ ਮੰਗ ਲੈ ਤੇ ਤੂੰ ਮੰਗੇ ਤੇ ਅਸੀਂ ਦਈਏ, ਜੇ ਤੂੰ ਤਰਲੋਕੀ ਦਾ ਰਾਜ ਮੰਗੇ ਉਹ ਵੀ ਦੇ ਦਈਏ, ਜੇ ਸੰਸਾਰ ਦਾ ਰਾਜ ਮੰਗੇ ਉਹ ਵੀ ਦੇ ਦਈਏ, ਪਰਲੋਕ ਦਾ ਰਾਜ ਮੰਗੇ ਉਹ ਵੀ ਦੇ ਦਈਏ, ਸਦੀਵ ਕਾਲ ਮਨੁੱਖਾ ਜਾਮੇ 'ਚ ਰਹਿਣਾ ਮੰਗ ਲਵੇਂ ਨਾ, ਜਿਹੜੀ ਕੰਮ ਗੱਲ ਨਹੀਂ ਹੋ ਸਕਦੀ ਉਹ ਵੀ ਤੇਰੇ ਲਈ ਕਰ ਸਕਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਰਦਾਨਿਆਂ ਪਰ ਅੱਜ ਅਸੀਂ ਤੈਨੂੰ ਇਹ ਨਹੀਂ ਕਹਿਣਾ ਕਿ ਤੂੰ ਮੰਗ। ਕਿਉਂ? ਕਿਉਂਕਿ ਤੂੰ ਮੰਗਣਾ, ਤੂੰ 150 ਰੁਪਈਆ ਮੰਗ ਲਏਗਾ, ਇੱਕ ਅੱਧਾ ਕੱਪੜਾ ਸੂਟ ਜੋੜਾ ਮੰਗ ਲਏਗਾ, 2-4 ਸੇਰ ਆਟਾ ਮੰਗ ਲਏਗਾ। ਮਰਦਾਨਿਆਂ ਨਹੀਂ, ਗੱਲ ਨਹੀਂ ਬਣਨੀ, ਇਹ ਛੋਟੀ ਜਿਹੀ ਚੀਜ਼ ਦੇ ਕੇ ਮੇਰਾ ਮਨ ਖੁਸ਼ ਨਹੀਂ ਹੋਣਾ। ਅੱਜ ਅਸੀਂ ਤੈਨੂੰ ਆਪਣੀ ਖੁਸ਼ੀ ਨਾਲ ਉਹ ਚੀਜ਼ ਦੇਣ ਲੱਗੇ ਹਾਂ ਜਿਹੜੀ ਸਿਕੰਦਰ ਵਰਗੇ ਬਾਦਸ਼ਾਹ ਦੇ ਖਜ਼ਾਨੇ ਵਿੱਚ ਵੀ ਨਹੀਂ ਸੀ।
ਕਾਰੂਨ ਦੇ ਖਜ਼ਾਨੇ ਵੀ ਖਾਲੀ ਸਨ ਉਸ ਚੀਜ਼ ਤੋਂ ਬਿਨਾਂ। ਬੜੇ ਬੜੇ ਰਾਜੇ ਮਹਾਰਾਜਿਆਂ ਨੂੰ ਜਿਹੜੀ ਚੀਜ਼ ਨਹੀਂ ਮਿਲੀ, ਉਹ ਤੇਰੀ ਝੋਲੀ 'ਚ ਪਾਉਣ ਲੱਗੇ ਆ। ਕਹਿਣ ਲੱਗਾ, ਜਜਮਾਨ, ਉਹ ਕਿਹੜੀ ਚੀਜ਼ ਹੈ ਜਿਹੜੀ ਮੇਰੀ ਝੋਲੀ 'ਚ ਪਾਉਣ ਲੱਗੇ ਹੋ? ਤੇ ਹਜ਼ੂਰ ਖੁਸ਼ ਹੋ ਕੇ ਕਹਿਣ ਲੱਗੇ, ਮਰਦਾਨਿਆ ਲੈ ਫਿਰ ਤੈਨੂੰ ਦਾਤ ਦਿੰਦੇ ਹਾਂ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਤੈਨੂੰ ਕੀਰਤਨ ਦੀ ਦਾਤ ਦਿੰਦੇ ਹਾਂ, ਭਲੋ ਭਲੋ ਰੇ ਕੀਰਤਨੀਆ, ਤੂੰ ਦਰਗਾਹ ਦਾ ਕੀਰਤਨੀਆ ਬਣ ਗਿਆ, ਸੱਚਖੰਡ ਦਾ ਕੀਰਤਨੀਆ ਬਣ ਗਿਆ। ਜਿਹੜੀ ਚੀਜ਼ ਤੈਨੂੰ ਮਿਲੀ ਹੈ ਸੰਸਾਰ 'ਚ ਕਿਸੇ ਨੂੰ ਨਹੀਂ ਮਿਲੀ। ਸਾਧ ਸੰਗਤ ਜੀ, ਉਹ ਪਰਿਵਾਰ, ਫੱਕਰ ਜੀ ਵੀ ਬੈਠੇ ਨੇ, ਮਾਨਯੋਗ ਬਾਬਾ ਜੀ ਜਿਨ੍ਹਾਂ ਨੂੰ ਪਿਆਰ ਨਾਲ ਤਾਂ ਅਸੀਂ ਭੋਲਾ ਜੀ ਕਹਿੰਦੇ ਹਾਂ, ਗਿਆਨੀ ਅਮਰਜੀਤ ਸਿੰਘ ਜੀ ਬਹੁਤ ਵੱਡੇ ਵਿਦਵਾਨ ਨੇ। ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਦਾਸ ਨੇ ਕਈ ਸਟੇਜਾਂ ਤੇ ਇਹਨਾਂ ਦੇ ਬਚਨ ਸੁਣੇ ਨੇ। ਬਚਨ ਕਰਨ ਦਾ ਮਹਾਰਾਜ ਨੇ ਕਲਾ ਦਿੱਤੀ ਹੋਈ, ਰਸਨਾ 'ਚ ਆਪ ਵਸਦਾ ਹੈ। ਅਸੀਂ ਨਹੀਂ ਬੋਲ ਸਕਦੇ ਸਟੇਜ ਤੇ, ਇੱਕ ਲਫ਼ਜ਼ ਵੀ ਨਹੀਂ ਬੋਲਿਆ ਜਾਂਦਾ। ਸਾਧ ਸੰਗਤ ਜੀ, ਜੋ ਜਿਉਂ ਬੁਲਾਵੈ ਤਿਉ ਬੋਲੇ ਸੁਆਮੀ। ਇਹ ਮਹਾਰਾਜ ਬੁਲਾਉਂਦੇ ਨੇ, ਇਹਨਾਂ ਤੇ ਬੜੀ ਕਿਰਪਾ ਗਿਆਨੀ ਅਮਰਜੀਤ ਸਿੰਘ ਜੀ ਤੇ। ਤੇ ਬਾਬਾ ਰਾਮ ਸਿੰਘ ਜੀ ਨੂੰ ਸਤਿਗੁਰਾਂ ਨੇ ਦਾਤ ਦਿੱਤੀ ਹੋਈ ਕੀਰਤਨ ਦੀ। ਭਲੋ ਭਲੋ ਰੇ ਕੀਰਤਨੀਆਂ, ਰਾਮ ਰਮਾ ਰਾਮਾ ਗੁਣ ਗਾਓ, ਛੋੜ ਮਾਇਆ ਕੇ ਧੰਦ ਸੁਆਓ। ਅੱਜ ਲੋੜ ਹੈ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੁੜਨ ਦੀ। ਅਸੀਂ ਮੱਥਾ ਤਾਂ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ, ਗੁਰੂ ਵੀ ਮੰਨਦੇ ਹਾਂ, ਪਰ ਜਿਹੜੇ ਤਰੀਕੇ ਨਾਲ ਸ਼ਬਦ ਨੂੰ ਖੋਜਣਾ ਹੈ ਨਾ, ਉਹ ਤਰੀਕਾ ਛੱਡ ਦਿੱਤਾ ਹੈ। ਸਾਧ ਸੰਗਤ ਜੀ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਰੁਮਾਲਿਆਂ ਦੇ ਥੱਲੇ ਰੱਖ ਕੇ ਮੱਥਾ ਟੇਕ ਛੱਡਦੇ ਹਾਂ। ਮਾਫ ਕਰਨਾ, ਮੇਰੇ ਸ਼ਬਦ ਕੌੜੇ ਹਨ, ਗੁੱਸਾ ਵੀ ਕਈਆਂ ਨੂੰ ਲੱਗ ਜਾਊ, ਮਾਫ ਵੀ ਕਰ ਦਿਆ ਜੇ, ਮਾਫੀ ਪਹਿਲਾਂ ਮੰਗਣੀ ਚਾਹੀਦੀ ਹੈ, ਕਿਉਂਕਿ ਕਈ ਵਾਰੀ ਨਾ ਕਈ ਸੱਜਣ ਚੰਗੀ ਗੱਲ ਦਾ ਵੀ ਮਾੜਾ ਅਰਥ ਕਰ ਲੈਂਦੇ ਆ। ਮੈਂ ਇੱਕ ਬੇਨਤੀ ਕਰਾਂ ਕਿ ਮੁਸਲਮਾਨ ਅੱਜ ਪੂਰੇ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਵੀ ਬੈਠੇ ਹੋਏ ਨੇ, ਪੈਸਾ ਉਹਨਾਂ ਕੋਲ ਵੀ ਬੜਾ ਹੈ, ਪਰ ਉਹ ਆਪਣਾ ਪੈਸਾ ਗੁਰਦੁਆਰਿਆਂ ਦੀ ਬਿਲਡਿੰਗਾਂ ਤੇ ਘੱਟ ਤੇ ਕੁਰਾਨ ਸ਼ਰੀਫ ਪੜ੍ਹਾਉਣ ਤੇ ਜ਼ਿਆਦਾ ਲਾਉਂਦੇ ਆ। ਮੈਂ ਨਾਗਪੁਰ ਗਿਆ, ਇੱਕ ਅੱਧਾ ਕਿਲੋਮੀਟਰ ਦੇ ਏਰੀਏ ਵਿੱਚ ਉਹਨਾਂ ਨੇ 8 ਮਦਰਸੇ ਖੋਲ੍ਹੇ ਹੋਏ। ਅੱਧਾ ਕਿਲੋਮੀਟਰ ਜਿਹੜੀ ਗਲੀ 'ਚ ਜਾਈਏ ਉੱਥੇ ਹੀ ਮਦਰਸਾ। ਉਹਦੇ ਵਿੱਚ ਉਹਨਾਂ ਨੇ 3 ਮਦਰਸੇ, 4 ਤਾਂ ਕਿਰਾਏ 'ਤੇ ਕੋਠੀਆਂ ਲੈ ਕੇ ਖੋਲ੍ਹੇ ਹੋਏ। ਮੈਂ ਮੌਲਵੀਆਂ ਨਾਲ ਗੱਲਬਾਤ ਕੀਤੀ, ਪੁੱਛਿਆ, ਉਹ ਕਹਿੰਦੇ ਸਰਦਾਰ ਜੀ, ਅੱਲਾਹ ਤਾਲਾ ਕੀ ਜੋ ਕਲਾਮ ਹੈ, ਖੁਦਾ ਕੀ ਜੋ ਬਾਣੀ ਹੈ, ਕੁਰਾਨ, हमारा प्रयोजन है कि हम वो सारी दुनिया को पढ़ा दें, सब लोग कुरान की शिक्षा को कर, कुरान की तालीम को हासिल कर लें। ਤੇ ਉਹਨਾਂ ਵਿੱਚ ਇੱਕ ਰੁਤਬਾ ਹੈ ਹਾਫਿਜ਼।
ਹਾਫਿਜ਼ ਕਿਹਨੂੰ ਕਹਿੰਦੇ ਨੇ? ਜਿਹੜਾ ਕੁਰਾਨ ਸ਼ਰੀਫ ਜ਼ਬਾਨੀ ਯਾਦ ਕਰ ਲਵੇ। ਮੈਂ ਦੇਖਿਆ 14-14 ਸਾਲ ਦੇ ਨਿੱਕੇ ਬੱਚੇ ਤੇ ਕੁਰਾਨ ਸਾਰੀ ਜ਼ਬਾਨੀ ਯਾਦ, 14 ਸਾਲ ਦੇ ਬੱਚਿਆਂ ਨੂੰ। ਤੇ ਮੈਂ ਕਿਹਾ ਅਸੀਂ ਕਿੱਥੇ ਖੜ੍ਹੇ ਹਾਂ? ਸਾਡੇ 50-50 ਸਾਲ ਦਿਆਂ ਨੂੰ ਜਪਜੀ ਸਾਹਿਬ ਯਾਦ ਕੋਈ ਨਹੀਂ, ਉਹ ਸਾਰੀ ਕੁਰਾਨ ਕੰਠ ਕੰਠ ਕਰੀ ਫਿਰਦੇ ਆ। ਸਾਧ ਸੰਗਤ ਜੀ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਤੁਹਾਡੇ ਵਾਸਤੇ ਥਾਲ ਪਰੋਸਿਆ ਸੀ। ਥਾਲ ਵਿੱਚ ਤਿੰਨ ਵਸਤੂ ਪਈ ਓ। ਕਿਹੜੀਆਂ ਵਸਤੂਆਂ? ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਉਹ ਮੇਰੇ ਸਿੱਖੋ, ਪੜ੍ਹਿਆ ਜੇ ਬਾਣੀ, ਪ੍ਰਭ ਬਾਣੀ ਸ਼ਬਦ ਸੁਭਾਖਿਆ। ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਕਾਹਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਤਿਆਰ ਕੀਤਾ, ਕਾਹਦੇ ਵਾਸਤੇ ਪ੍ਰਕਾਸ਼ ਕੀਤਾ? ਕਿਸੇ ਨੂੰ ਪੁੱਛੋ ਨਾ ਅੱਜ ਕੱਲ੍ਹ ਪਿੰਡਾਂ 'ਚ, ਅਖੇ ਜੀ ਦੂਜੇ ਪਿੰਡ ਤੋਂ ਲਿਆਉਣਾ ਪੈਂਦਾ ਸੀ ਗੁਰੂ ਗ੍ਰੰਥ ਸਾਹਿਬ ਦਾ ਸਵਾਰਾ, ਆਨੰਦ ਕਾਰਜ ਕਰਾਉਣੇ ਪੈਂਦੇ, ਆਪਣੇ ਪਿੰਡ ਹੀ ਰੱਖ ਲਿਆ। ਅਸੀਂ ਸਿਰਫ ਆਨੰਦ ਕਾਰਜਾਂ ਵਾਸਤੇ ਹੀ ਰੱਖ ਲਿਆ। ਅਸੀਂ ਕੋਈ ਚੜ੍ਹਾਈ ਕਰ ਜਾਵੇ ਤੇ ਉਹਦੇ ਲਈ ਪਾਠ ਕਰਾਉਣ ਲਈ ਰੱਖ ਲਿਆ। ਨਹੀਂ ਭਾਈ, ਗੁਰੂ ਸਾਹਿਬ ਕਹਿੰਦੇ ਗਾਵੋ ਸੁਣੋ ਪੜ੍ਹੋ ਨਿਤ ਭਾਈ। ਰੋਜ਼ ਗੁਰਬਾਣੀ ਗਾਇਆ ਕਰੋ, ਰੋਜ਼ ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਸੁਣਿਆ ਕਰੋ। ਗੁਰ ਪੂਰੈ ਤੂੰ ਰਾਖਿਆ। ਇਹ ਵੱਡੀ ਸੱਚੇ ਪਾਤਸ਼ਾਹ ਗਰੀਬ ਨਵਾਜ ਬਾਜਾਂ ਵਾਲੇ ਨੇ ਦਾਤ ਦਿੱਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰਾਇਆ। ਪੰਥ ਦੀਆਂ ਮਹਾਨ ਸ਼ਖਸੀਅਤਾਂ ਨੇ ਅੱਜ ਆਪ ਜੀ ਦੇ ਦਰਸ਼ਨ ਕਰਨੇ। ਸ੍ਰੀ ਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਮਹਾਂਪੁਰਸ਼ਾਂ ਦੇ ਜਥੇ ਦੇ ਸਿੰਘ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰ ਹੋ ਚੁੱਕੇ ਹਨ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਫਿਰ ਭਾਈ ਸਾਹਿਬ ਭਾਈ ਤਰਸੇਮ ਸਿੰਘ ਜੀ ਮੋਹਰਾਂ ਵਾਲੀਆਂ ਦਾ ਢਾਡੀ ਜਥਾ ਵੀ ਆ ਚੁੱਕਾ ਹੈ। ਦਾਸ ਜਿਤਨਾ ਸਮਾਂ ਸਟੇਜ ਵੱਲੋਂ ਮਿਲਿਆ ਸੀ ਓਨੇ ਸਮੇਂ ਵਿੱਚ ਹੀ ਰਹਿ ਕੇ ਆਪਣੇ ਵਿਚਾਰਾਂ ਨੂੰ ਵਿਰਾਮ ਦਿੰਦਾ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਬਖਸ਼ ਲੈਣੀਆਂ। ਸਾਰੀ ਸੰਗਤ ਅਰਦਾਸ ਕਰੀਏ ਸਤਿਗੁਰੂ ਅੱਗੇ ਲਈ ਸੁਮੱਤ ਬਖਸ਼ਣ, ਆਪਣੀ ਭੈ ਭਾਵਨੀ ਭਗਤੀ ਬਖਸ਼ਣ, ਖਾਲਸੇ ਪੰਥ ਨੂੰ ਬਾਣੀ ਔਰ ਬਾਣੇ ਦਾ ਪਿਆਰ ਬਖਸ਼ਣ। ਸਾਰੀ ਸੰਗਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।